ਇਹ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਚੱਲ ਰਹੀ ਜੰਗ ਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਗਾ। ਭਾਰਤ ਤੇ ਪਾਕਿਸਤਾਨ ਦੇ ਲੋਕ ਆਪੋ ਆਪਣੇ ਦੇਸ਼ ਦੇ ਲੀਡਰਾਂ ਨੂੰ ਤੇ ਕਾਰਪੋਰੇਟ ਘਰਾਣਿਆਂ ਨੂੰ ਇਹ ਗੱਲ ਆਖਣ ਕਿ ਭਾਈ, ਜੇ ਲੜਨਾ ਹੀ ਆ ਤਾਂ ਤੁਸੀਂ ਆਪਦੇ ਜਵਾਕਾਂ ਨੂੰ ਲੈ ਕੇ ਬਾਰਡਰਾਂ ਦੇ ਉੱਪਰ ਜਾਓ ਤੇ ਆਪਸ ਦੇ ਵਿੱਚ ਲੜ ਕੇ ਕੱਟਾ ਕੱਟੀ ਕੱਢ ਲਓ ਜਿਹੜੀ ਕੱਢਣੀ ਆ, ਤਾਂ ਕਿ ਆਮ ਲੋਕਾਂ ਦਾ ਉਜਾੜਾ ਨਾ ਹੋਵੇ। ਤੁਸੀਂ ਆਪ ਲੜ ਕੇ ਫੈਸਲਾ ਕਰ ਲਓ। ਫੇਰ ਦੇਖਿਓ, ਨਾ ਤਾਂ ਕਦੇ ਜੰਗ ਹੋਊਗੀ ਦੋਨੇ ਦੇਸ਼ਾਂ ਦੇ ਵਿਚਕਾਰ ਤੇ ਨਾ ਆਮ ਲੋਕਾਂ ਦਾ ਉਜਾੜਾ ਹੋਊਗਾ। ਕਿਉਂਕਿ ਜਦੋਂ ਦੋਨੇ ਮੁਲਕਾਂ ਦੇ ਵਿਚਕਾਰ ਜੰਗ ਲੱਗਦੀ ਆ ਤਾਂ ਦੋਨੇ ਪਾਸੇ ਉਜਾੜਾ ਪੰਜਾਬ ਦਾ ਹੁੰਦਾਗਾ, ਆਮ ਲੋਕਾਂ ਦੀਆਂ ਲਾਸ਼ਾਂ ਵਿਛਦੀਆਂ ਨੇ। ਸਾਡੇ ਜਿਹੜੇ ਫੌਜੀ ਜਵਾਨ ਆ ਸਰਹੱਦਾਂ ਦੇ ਉੱਪਰ ਖੜਦੇ ਆ, ਉਹਨਾਂ ਦੀਆਂ ਲਾਸ਼ਾਂ ਵਿਛਦੀਆਂ ਨੇ। ਤੇ ਇਹ ਆਪ ਟਿਕਟਾਂ ਕਰਾ ਕੇ ਲੀਡਰ ਤੇ ਕਾਰਪੋਰੇਟ ਘਰਾਣੇ ਤੁਰ ਜਾਂਦੇ ਆ ਵਿਦੇਸ਼ਾਂ ਨੂੰ। ਆਪਦੇ ਜਵਾਕ ਇਹਨਾਂ ਨੇ ਕੀਤੇ ਹੋਏ ਆ ਸੈੱਟ ਤੇ ਸਾਡੇ ਜਵਾਕਾਂ ਦੀਆਂ ਲਾਸ਼ਾਂ ਤੇ ਕਰਦੇ ਆ ਰਾਜਨੀਤੀ, ਚਾਹੇ ਪਾਕਿਸਤਾਨ ਦੇ ਆ ਚਾਹੇ ਭਾਰਤ ਦੇ ਲੀਡਰ। ਸੋ ਇਹ ਗੱਲ ਆਖੋ ਵੀ ਜੇ ਲੜਨਾ ਭਾਈ, ਤੁਸੀਂ ਜਾ ਕੇ ਬਾਰਡਰਾਂ ਤੇ ਖੜੋ, ਲੜੋ ਤੇ ਮਰੋ, ਸਾਡਾ ਆਮ ਲੋਕਾਂ ਦਾ ਉਜਾੜਾ ਨਾ ਕਰੋ।